ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਝੋਟੀਆਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਤਾਜੀ ਸੂਈ ਆ ਤੇ ਇੱਕ ਕਰਮ ਵਾਲੀ ਗੱਭਣ, ਥੋੜੇ ਦਿਨਾਂ ਦੀ ਐ ਮੰਨ ਲਓ ਹਜੇ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਹਾਂ ਹਾਂ ਵਧੀਆ ਬਾਈ, ਕੰਮ ਵਧੀਆ ਬਾਈ,
ਕਿਵੇਂ ਚੱਲਦਾ ਬਾਈ ਕੰਮ ਕਾਰ? ਠੀਕ ਆ। ਰੇਟ ਫਿਰ ਪਹਿਲਾਂ ਵੀ ਜਾਇਜ਼ ਹੁੰਦੇ, ਅੱਜ ਵੀ ਉਵੇਂ ਹੋਣਗੇ?
ਅੱਜ ਵੀ ਜਮਾਂ ਜਾਇਜ਼ ਹੋਣਗੇ ਬਾਈ।
ਠੀਕ ਆ ਬਾਈ।
ਹਾਂ,
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਆਪਣਾ ਪਿੰਡ ਸੇਲਬਰਾ ਬਾਈ, ਜ਼ਿਲ੍ਹਾ ਬਠਿੰਡਾ, ਸੀਲ ਫੂਲ ਬਾਈ।
ਹੂੰ, ਠੀਕ ਆ। ਤੇ ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਆਪਣੇ ਬਾਈ ਸਿਧਾਣਾ ਕੌਲੋ ਕੀ ਭਾਈ ਰੂਪਾ ਬਾਈ।
ਠੀਕ ਆ ਬਾਈ।
ਹਾਂਜੀ, ਆਪਣਾ ਨੰਬਰ ਬਾਈ ਬਾਹਠ ਤਿੰਨ ਬਾਨਵੇਂ ਸਤਾਰਾਂ ਜ਼ੀਰੋ ਗਿਆਰਾਂ ਬਾਈ।
ਕੰਟੈਕਟ ਨੰਬਰ ਬੋਲ ਦਿਓ। ਹੂੰ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਦੋਵੇਂ ਟੌਪ ਦੀਆਂ ਫਿਰ ਹੈਂ।
ਹਾਂ, ਦੋਵੇਂ ਟੌਪ ਦੀਆਂ ਬਾਈ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਬਾਈ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਆ ਝੋਟੀ?
ਇਹ ਦੂਜਾ ਸੂਆ ਸੂੰਦੀ ਆ ਬਾਈ,
ਦੂਜਾ ਸੂਆ ਸੂੰਦੀ ਆ। ਕਿੰਨਾ ਟਾਈਮ ਬਾਕੀ ਆ?
ਹਜੇ ਇਹਦੇ ਮੰਨ ਲਾ ਬਾਈ ਹਫਤਾ ਲੈ ਜੂ ਬਾਈ ਯਾਰ।
ਇੱਕ ਹਫ਼ਤੇ ਦੀ ਕੱਚੀ ਆ।
ਹਾਂ, ਹਫਤੇ ਦੀ ਕੱਚੀ ਆ, ਝੋਟੀ ਚੰਗੀ ਆ ਪੂਰੀ, ਹਜੇ ਵਾਲ ਵਗੈਰਾ ਕੱਢਣੇ ਆ ਨੇ ਝੋਟੀ ਨੂੰ।
ਠੀਕ ਆ। ਤੇ ਕੀ ਰਿਕਾਰਡ ਰਿਹਾ ਬਾਈ ਪਿਛਲੇ ਸੂਏ?
ਪਿਛਲੇ ਸੂਏ ਬਾਈ ਇਹਦਾ ਪਹਿਲਣ ਦਾ ਨਾ ਬਾਰਾਂ ਲੀਟਰ ਦੁੱਧ ਕੱਢਿਆ ਹੋਇਆ ਬੰਦਿਆਂ ਨੇ।
ਠੀਕ ਆ ਬਾਈ।
ਹਾਂ, ਗਾਂਗਾ ਵਾਂਗੂ ਲੇਵਾ ਬਣਾਊਗੀ ਜਮਾਂ ਪਿੱਛੇ ਨੂੰ ਬਾਈ।
ਤੇ ਐਤਕੀ ਐਤਕੀ ਕਿੰਨੀ ਕੁ ਉਮੀਦ ਆ?
ਐਤਕੀ ਬਾਈ ਤੇਰਾਂ ਚੌਦਾਂ ਲੀਟਰ ਦੁੱਧ ਕੱਢੂਗੀ ਯਾਰ ਬਾਈ।
ਠੀਕ ਆ।
ਹੂੰ, ਬਾਕੀ ਅਗਲੀ ਦੀ ਸੇਵਾ ਦੇ ਸਿਰ ਤੇ ਬਾਈ।
ਬਾਕੀ ਚੜਾਈ ਚੜੂਈ ਬਹੁਤ ਆ ਹਨਾ ਪਿੱਠ ਪੁੜੇ ਦੀ, ਚੜਾਈ ਚੜੂਈ ਬਾਈ ਚੈੱਕ ਕਰੋ।
ਹਾਂ ਬਾਈ, ਬਾਕੀ ਕੋਈ ਘਾਟ ਹੀ ਨਹੀਂ ਬਾਈ ਯਾਰ ਝੋਟੀ 'ਚ।
ਠੀਕ ਆ।
ਹਾਂ
ਸਿੰਗਾਂ ਦੀ ਕੁਆਲਿਟੀ ਬਾਈ ਆਪਾਂ ਚੈੱਕ ਕਰਾਉਣੇ। ਲੈ ਫੇਸ ਬੜਾ ਪਿਆਰਾ, ਸਿੰਗ ਬਹੁਤ ਸੋਹਣਾ ਨਾ, ਨਾਲ ਹੀ ਮੋੜਿਆ ਵਾ ਜਮਾ।
ਹਾਂ ਬਾਈ,
ਇਧਰ ਨੂੰ ਤੋਰ ਦੇ ਬਾਈ।
ਬਾਕੀ ਘੁਲੀ ਪਈ ਆ ਝੋਟੀ ਬਾਈ, ਕੋਈ ਘਾਟ ਹੀ ਨਹੀਂ ਯਾਰ ਝੋਟੀ ਦੇ ਵਿੱਚ ਬਾਈ ਯਾਰ।
ਹੂੰ, ਮੈਂ ਕਹਿਣਾ ਬਾਈ ਕਿਆ ਬਾਤ ਆ, ਗੋਲ ਮਟੋਲ ਪਈ ਆ, ਪਲੀ ਵੀ ਦੇਖੋ ਝੋਟੀ ਯਾਰ, ਮੇਨ ਗੱਲ ਤਾਂ ਤੇ ਥਾਂ ਜਿੰਨੀ ਚੰਗੀ ਤਾਹਾਂ ਤੋਂ ਉਨੀ ਥੱਲੋਂ ਆ ਹਨਾ।
ਉਵੇਂ ਥੱਲੋਂ ਆ ਬਾਈ, ਬਾਕੀ ਥੱਲੋਂ ਹਜੇ ਬਣੂ ਬਹੁਤ ਬਾਈ ਝੋਟੀ।
ਹੂੰ, ਥਾਂ ਦੀ ਬਾਈ ਕੁਆਲਿਟੀ ਚੈੱਕ ਕਰੋ, ਕਿਆ ਬਾਤ ਆ। ਲੈ ਕੱਲਾ ਕੱਲਾ ਬਈ ਥਣ ਪਿਆ ਗਾ, ਨਿਖੜਵਾਂ ਥਣ ਪਿਆ ਪੂਰੀ ਵਿੱਥੀ ਤੇ। ਅਸਲ ਵਿੱਚ ਤਾਂ ਆਪਾਂ ਕਹਿ ਦਈਏ ਜਿਵੇਂ ਗਾਵਾਂ ਨੂੰ ਥਣ ਆ ਹਨਾ।
ਗਾਂਗਾਂ ਵਾਲਾ ਥਾਂ ਨਹੀਂ ਆ ਬਾਈ, ਜਮਾ ਲੇਵਾ ਲੱਗਿਆ ਹੋਇਆ ਯਾਰ।
ਹੂੰ, ਇਹ ਨਹੀਂ ਹੈਗਾ ਵੀ ਕੋਈ ਵੱਡਾ ਜਾਂ ਕੋਈ ਛੋਟਾ, ਇੱਕੋ ਜਿਹਾ ਥਣ ਲੱਗਿਆ ਵਾ ਹਨਾ।
ਹਾਂ ਹਾਂ, ਬਾਕੀ ਕੋਈ ਆਏ ਨਹੀਂ ਕੋਈ ਬਾਡੀ ਲਾਈਨ ਦੀ ਬਾਈ, ਪੂਰੀ ਘਲੀ ਘੁਲੀ ਪਈ ਆ ਜਮਾ ਝੋਟੀ ਯਾਰ। ਠੀਕ ਆ, ਆਹ ਵਾਲ ਵਗੈਰਾ ਹਜੇ ਇਹਨੇ ਝੋਟੀ ਨੇ ਕੱਢਣੇ ਆ।
ਹੂੰ, ਸਹੀ ਗੱਲ ਆ ਬਾਈ। ਮੈਂ ਕਹਿਣਾ ਬਈ ਕਿਆ ਬਾਤ ਆ। ਬਾਕੀ ਨਾ
ਠੀਕ ਆ, ਗਾਂਗਾਂ ਵਾਂਗੂ ਤੁਰਿਆ ਨਹੀਂ ਆਂਦਾ, ਇੰਨਾ ਲੇਵਾ ਲੈ ਕੇ ਉਹ ਹੁੰਦੀ ਆ ਬਾਈ ਇਹ।
ਹੂੰ, ਲੈ ਬਲ ਢਿੱਲਾਂ ਚੈੱਕ ਕਰੋ ਬਾਈ, ਹਜੇ ਤਾਂ ਫੁੱਲ ਪਈਆਂ, ਜਦੋਂ ਸੂਣਾ ਬਹੁਤ ਸੋਹਣਾ ਲੇਵਾ ਤਿਆਰ ਕਰਕੇ ਸੂਣਾਗਾ, ਕੱਚੀ ਕੱਚੀ ਪਈ ਆ।
ਹਾਂ, ਜਮਾ ਗਾਂਗਾਂ ਵਾਂਗੂ ਬਣਦੀ ਆ ਬਾਈ ਯਾਰ ਪੂਰੀ।
ਮੈਂ ਕਹਿਣਾ ਬਣੂ ਵੀ ਗਾਵਾਂ ਵਾਂਗੂ ਹੀ ਹਨਾ।
ਪਹਿਲਾਂ ਝੋਟੀ ਤੇ ਤੁਰਿਆ ਨਹੀਂ ਸੀ ਜਾਂਦਾ, ਇੰਨਾ ਲੇਵਾ ਤਿਆਰ ਕਰਿਆ ਸੀ ਇਹਨੇ ਝੋਟੀ ਨੇ
ਹੂੰ, ਕੋਈ ਵੀ ਵੀਰ ਇਹ ਨਾ ਸਮਝੋ ਬਾਈ ਛੋਟੀ ਆ ਜਾਂ ਲਿੱਸੀ ਆ, ਮੈਂ ਕਹਿਣਾ ਵੀ ਗੋਲ ਮਟੋਲ ਪਈ ਆ ਚਾਰ ਸਪੇਰ ਨੂੰ।
ਯਾਰ। ਇਹਦੇ ਕੋਈ ਘਾਟ ਹੀ ਨਹੀਂ, ਨਾ ਤਾਂ ਬੰਦਾ ਲਿੱਸੀ ਕਹਿ ਸਕਦਾ, ਨਾ ਬਾਹਲੀ ਮਧਰੀ ਕਹਿ ਸਕਦਾ ਬਾਈ।
ਹੂੰ, ਲੰਮੀ ਵੀ ਆ ਤੇ ਬਾਕੀ ਬੇਲ ਬਹੁਤ ਲੰਮੀ ਆ ਨਾ।
ਹਾਂ, ਬੇਲ ਬਹੁਤ ਲੰਮੀ ਆ ਬਾਈ।
ਹੂੰ, ਲੈ ਖੜਨੀ ਖੁੜਨੀ ਚੈੱਕ ਕਰੋ, ਫੇਸ ਬੜਾ ਪਿਆਰਾ। ਮੇਨ ਗੱਲ ਨਾ ਯਾਰ ਸਿੰਗਾਂ ਦੀ ਹੁੰਦੀ ਆ ਬਾਈ ਹਨਾ, ਵੀ ਸਿੰਗਾਂ ਦਾ ਪਸ਼ੂ ਖੁੱਲਾ ਹੈਗਾ।
ਹਾਂ, ਬਾਕੀ ਦੁੱਧ ਵਾਲੀ ਝੋਟੀ ਆ ਯਾਰ ਬਾਈ।
ਹੂੰ, ਸਹੀ ਗੱਲ ਆ।
ਉਹ ਕੋਈ ਇਹ ਨਹੀਂ ਹੈਗਾ ਚਮੜੀ ਆ ਹਨਾ, ਬਰੀਕੀ ਆਂਦਾ ਸਾਰਾ।
ਨਾ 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 ਨਾ, ਉਹ ਚੀਜ਼ ਨਹੀਂ, ਪਲੀ ਵੀ ਆ ਝੋਟੀ ਬਾਈ।
ਹੂੰ, ਸਹੀ ਗੱਲ ਆ ਬਾਈ। ਲੈ ਆਪਾਂ ਇੱਕ ਵਾਰੀ ਇਧਰੋਂ ਵੀ ਚੈੱਕ ਕਰਵਾਉਣਾ, ਚੈੱਕ ਕਰੋ, ਬਹੁਤ ਸੋਹਣਾ ਲੇਵਾ ਹੈਗਾ।
ਹਾਂ,
ਨਾੜਾਂ ਨੂੜਾਂ ਨਾ ਜੇ ਗੱਲ ਕਰੀਏ ਬਹੁਤ ਚੰਗੀ ਤਰ੍ਹਾਂ ਕੱਢਣੀਆਂ ਨੇ ਕਰਮ ਵਾਲੇ ਨੇ।
ਬਾਕੀ ਥਾਣ ਵਗੈਰਾ ਬਾਈ ਬਹੁਤ ਵਿੱਚ ਤੇ ਲੱਗਿਆ ਵਾ ਦੇਖ।
ਲੈ ਕਿਆ ਬਾਤ ਆ ਬਾਈ, ਮੈਂ ਕਹਿਣਾ ਲੇਵਾ ਸ਼ੁਰੂ ਨਾ ਲੱਗ ਜੂਗਾ ਹਨਾ।
ਹਾਂ, ਜਮਾ ਲੱਗੂ ਬਾਈ, ਇਧਰੋਂ ਤਾਹਾਂ ਤਾਈ ਆ, ਉਧਰੋਂ ਦੇਖ ਲੈ ਧੁੰਨੀ ਤਾਈ ਆ ਬਾਈ ਜਮਾ।
ਹੂੰ, ਸਹੀ ਗੱਲ ਆ ਬਾਈ, ਕਿਆ ਬਾਤ ਆ। ਲੈ ਥਣ ਚੈੱਕ ਕਰੋ ਇਧਰੋਂ ਵੀ, ਕਿਆ ਬਾਤ ਆ, ਬਹੁਤ ਚੰਗਾ ਥਣ ਲੱਗਿਆ ਵਾ।
ਤੇਰਾਂ ਚੌਦਾਂ ਲੀਟਰ ਦੁੱਧ ਖੁੱਲਾ ਕੱਢਣਾ ਝੋਟੀ ਨੇ।
ਠੀਕ ਹੈ ਬਾਈ, ਇੱਕ ਗੱਲ ਹੂੰ
ਹਾਂ ਹਾਂ, ਇਹਦਾ ਨੇ ਹਫਤੇ ਨੂੰ ਤੂੰ ਐ ਮੰਨ ਲਾ ਵੀ ਕੀ ਚੀਜ਼ ਬਣ ਜਾਣਾ ਬਾਈ ਥੱਲੋਂ ਯਾਰ।
ਸਹੀ ਗੱਲ ਆ ਬਾਈ, ਹਜੇ ਤਾਂ ਕੱਚੀ ਪਈ ਆ ਜਮਾ, ਜਦੋਂ ਤਿਆਰੀ ਫੜਨੀ ਆ ਬਹੁਤ ਚੰਗੀ ਤਿਆਰੀ ਕਰਨੀ ਆ।
ਹਾਂ
ਇੱਕ ਗੱਲ ਹੋਰ ਆ, ਆਪਾਂ ਕੋਈ ਘਾਟ ਵੀ ਨਹੀਂ ਕਹਿ ਸਕਦੇ ਵੀ ਹੈਗੀ ਆ ਹਨਾ।
ਯਾਰ, ਸਾਡੇ ਵੱਲੋਂ ਤਾਂ ਘਾਟ ਨਹੀਂ, ਬਾਕੀ ਅਗਲੇ ਦੀ ਸਮਝ ਨਾਲ ਹੈ ਨਾ।
ਹੂੰ, ਸਹੀ ਗੱਲ ਆ ਬਾਈ।
ਆਪਣੇ ਵੱਲੋਂ ਤਾਂ ਆਪਾਂ ਤਾਂ ਚੰਗਾ ਕਹਿ ਕੇ ਅਗਲੇ ਨੂੰ ਦੇਣੀ ਆ, ਆਪਦਾ ਦੋ ਡੰਗ ਤਿੰਨ ਡੰਗ ਆਪਦੀ ਚੈੱਕ ਕਰਕੇ ਲੈ ਕੇ ਜਾਣ ਦੋਵੇਂ ਝੋਟੀਆਂ।
ਹੂੰ,
ਹੋਰ ਦਾ
ਤੇ ਬਈ ਆਪਾਂ ਨੂੰ ਸੀਮਨ ਬਾਰੇ ਤਾਂ ਨਹੀਂ ਪਤਾ ਜਿਹੜਾ ਇਹਦੇ ਲਵੇ?
ਨਹੀਂ, ਸੀਮਨ ਬਾਰੇ ਨਹੀਂ ਬਾਈ ਐਵੇਂ ਕਹਿ ਕੇ ਪਤਾ ਆਪਾਂ ਨੂੰ।
ਠੀਕ ਆ, ਤੇ ਫਿਰ ਮੁੱਲ ਕੀ ਰਹੂਗਾ ਦੇਣ ਲੈਣ?
ਹਾਂ, ਮੁੱਲ ਆਪਾਂ ਬਾਈ ਫੋਨ ਤੇ ਕਰਾਂਗੇ ਇਹਦਾ। ਮੁੱਲ ਜਮਾ ਜਾਇਜ਼ ਹੋਊਗਾ, ਪਹਿਲਾਂ ਵਾਲਾ ਕਿਵੇਂ ਆਪਾਂ ਪਹਿਲਾਂ ਝੋਟੀਆਂ ਦਾ ਮੁੱਲ ਕਰਿਆ, ਜਮਾ ਜਾਇਜ਼ ਹੀ ਹੋਊ ਮੁੱਲ, ਦੇਣ ਲੈਣ ਵਾਲੇ ਹੋਊ, ਕੋਈ ਗੱਲ ਨਹੀਂ।
ਮੁੱਲ ਅੱਗੇ ਵੀ ਠੀਕ ਆ, ਤੇ ਦੇਣ ਲੈਣ ਵਾਲੀ ਹੋ ਜਮਾ ਹੈ। ਠੀਕ ਆ,
ਮਾਣ ਕਾ ਅਗਲੇ ਦਾ ਮਾਣ ਕਰਾਂਗੇ ਆਪਾਂ, ਕਿਹੜਾ ਵੀਡੀਓ ਦੇਖ ਕੇ ਉਹ।
ਠੀਕ ਆ ਬਾਈ।
ਹਾਂ, ਬਾਕੀ ਝੋਟੀ 'ਚ ਕੋਈ ਵੀ ਘਾਟ ਨਹੀਂ ਯਾਰ, ਪਲੀ ਵੀ ਆ।
ਮੈਂ ਕਹਿੰਦਾ ਯਾਰ ਕਿਆ ਬਾਤ ਆ। ਇੱਕ ਗੱਲ ਹੋਰ ਆ ਬਾਈ, ਨਾ ਤਾਂ ਲਿੱਸੀ ਆ ਨਾ ਫਿੱਕੀ ਆ, ਸ਼ਾਈਨਿੰਗ ਤੇ ਗੱਲ ਕਰੀਏ ਚਮਕਾ ਸੋਹਣੇ ਲੱਗਣ ਵਾਲੀ ਚੀਜ਼ ਆ ਹਨਾ, ਸੋਹਣਾ ਲੱਗਣਾ।
ਆਹ ਚੀਜ਼ ਦੱਸ ਇਹਨੇ ਵਾਲ ਕੱਢਣੇ ਆ ਬਾਈ, ਦੇਖ ਲੈ। ਹਾਂ,
ਬਾਕੀ ਪਤਲਾ ਪਿੰਡ ਹੈਗਾ, ਚੈੱਕ ਕਰੋ।
ਬਾਕੀ ਬਣਨਾ ਹੀ ਆ ਝੋਟੀ ਨੇ ਇਦੋਂ ਬਾਅਦ ਯਾਰ ਬਾਈ।
ਆ ਮਾੜਾ ਜਿਹਾ ਕੱਦ ਵੀ ਚੈੱਕ ਕਰਾ ਦੇ ਵੀ ਕਿੱਡਾ ਕੱਦ ਆ ਅਗਲਾ ਹਨਾ। ਲੈ ਬਾਈ ਚੈੱਕ ਕਰੋ, ਅਸਲ ਵਿੱਚ ਤਾਂ ਲੁਕਾਉਂਦੀ ਆ, ਬਹੁਤ ਚੰਗਾ ਕੱਦ ਆ ਹਨਾ।
ਪੂਰਾ ਚੰਗਾ ਕੱਦ ਆ ਬਾਈ।
ਹੂੰ, ਮੇਨ ਗੱਲ ਬਾਈ ਥਣ ਦੀ ਕੁਆਲਿਟੀ ਚੈੱਕ ਕਰੋ, ਥਣ ਨਹੀਂ ਮਿਲਦਾ ਇੰਨਾ ਚੰਗਾ ਹਨਾ।
ਲੈ
ਲੈ ਇੱਕੋ ਜਿਹੇ ਪਿਆ, ਬਹੁਤ ਸੋਹਣਾ ਥਣ ਹੈਗਾ।
ਇਹਦਾ ਗਾਂਗਾ ਵਾਂਗੂ ਲੇਵਾ ਕਰੂ ਯਾਰ, ਹਜੇ ਤੁਰਿਆ ਨਹੀਂ ਜਾਂਦਾ ਇਹ ਤੋਂ ਬਾਈ, ਇੰਨਾ ਲੇਵਾ ਕਰ ਲੈਂਦੀ ਆ
ਹੂੰ, ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਦੋ ਨੰਬਰ ਤੇ
ਇਹ ਬਾਈ। ਤੀਜੇ ਸੂਏ ਸੂਈ ਵੀ ਆ ਬਾਈ।
ਤੀਜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਹਾਂ, ਇਹ ਰਾਤ ਹੀ ਸੂਈ ਆ ਬਾਈ, ਕੱਲ ਰਾਤ ਸੂਈ ਆ।
ਠੀਕ ਆ, ਬੱਚਾ ਕੀ ਦੇਤਾ ਬਾਈ?
ਹਾਂ, ਨਾੜੂ ਆ ਦੇ ਨਾਲ ਆ।
ਬੱਚਾ ਕੱਟਾ ਆ ਗਿਆ ਹਨਾ।
ਹਾਂ,
ਮੈਂ ਕਹਿੰਦਾ ਕੱਟਾ ਵੀ ਚੰਗਾ ਦਿੱਤਾ, ਪੂਛ ਤੇ ਵਾਲ ਚਿੱਟਾ ਮਾੜਾ ਮੋਟਾ ਹੀ ਆ ਹਨਾ।
ਨਹੀਂ ਹੈ ਨਹੀਂ ਚਿੱਟਾ ਦਾ ਬਾਈ, ਆ ਬੇਮਲੂਮਾ ਜਾ ਜਾਵਾਂ ਆ, ਨਾੜੂਆ ਨੂੜੂਆ ਨਾਲ ਆ ਬਾਈ।
ਹੂੰ, ਕਾਲੀ ਪੂਛ, ਸਹੀ ਗੱਲ ਆ ਬਾਈ। ਨਾੜੂ ਆ ਬਾਈ ਚੈੱਕ ਕਰ ਲਓ ਨਾਲ ਆ, ਬੱਚਾ ਵੀ ਖੈਰ ਚੰਗਾ ਪਾਇਆਗਾ। ਤੇ ਕਿੰਨਾ ਕੁ ਦੁੱਧ ਦਿੱਤਾ ਬਾਈ ਇਹਦਾ ਊਂ
ਬਾਈ? ਇਹਦੇ ਥੱਲੇ ਯਾਰ ਤੇਰਾਂ ਤੇਰਾਂ ਲੀਟਰ ਦੁੱਧ ਕੱਢਿਆ ਵਾ ਬੰਦਿਆਂ ਦਾ।
ਐਤਕੀ ਫਿਰ ਕਿੰਨੀ ਕੁ ਉਮੀਦ ਆ ਬਾਈ?
ਐਤਕੀ ਯਾਰ ਬਾਈ ਸਾਡੇ ਹਿਸਾਬ ਨਾਲ ਤੇਰਾਂ ਚੌਦਾਂ ਲੀਟਰ ਕੱਢੂਗੀ ਯਾਰ, ਵੱਧ ਹੀ ਭਲਾਂ ਦੀ ਕੱਢ ਜੇ, ਬਾਕੀ ਸੇਵਾ ਦੇ ਸਿਰ ਤੇ ਆ, ਵੱਡੀ ਗੱਲ ਤਾਂ ਇਹ ਆ।
ਊਂ ਠੰਡੀ ਸੀਲ ਆ ਪੂਰੀ?
ਪੂਰੀ ਠੰਡੀ ਸੀਲ ਆ ਬਾਈ, ਪਸਮਾ ਪਸਮੂ ਪੂਰਾ ਵਧੀਆ, ਧਾਰ ਬਹੁਤ ਪੋਲੀ ਆ।
ਠੀਕ ਹੈ ਬਾਈ, ਠੀਕ ਆ।
ਹਾਂ
ਥਣ ਵੀ ਬਹੁਤ ਚੰਗਾ ਲੱਗਾ ਵਾ ਹਨਾ। ਬਾਕੀ ਬਾਈ ਥਣ ਦਾ ਪਸ਼ੂ ਬਾਈ ਅੱਗੇ ਵੀ ਨਹੀਂ ਮਾੜਾ ਲੈਂਦੇ ਪਸ਼ੂ, ਥਣਾ ਕੰਨੀ ਅੱਗੇ ਵੀ ਚੰਗਾ ਹੁੰਦਾ, ਹੁਣ ਵੀ ਚੈੱਕ ਕਰ ਸਕਦੇ ਹੋ, ਬੜਾ ਚੰਗਾ ਥਣ ਲੱਗਿਆ ਵਾ, ਮੁੱਠੀ ਵਾਲਾ ਥਣ।
ਜੇਰ ਜੂਰ ਇਹਦੀ ਕੰਪਲੀਟ ਆ, ਵੀਡੀਓ ਪਈ ਆ ਆਪਣੇ ਕੋਲੇ ਸਾਰੀ।
ਹੂੰ, ਤੇ ਧਾਰਾ ਮਾਰੋਗੇ ਬਾਈ ਇਹਦੀਆਂ?
ਹਾਂ, ਧਾਰਾਂ ਮਾਰਦੇ ਆ ਬਾਈ।
ਕੋਈ ਗੱਲ ਨਹੀਂ ਵੀਰੇ। ਠੰਡੀ ਸੀਲ ਦੇਖੋ ਬਾਈ ਹਨਾ, ਕਿਆ ਬਾਤ ਆ ਯਾਰ। ਤੇ ਪਸਮਾ ਬਾਈ ਆਪਾਂ ਹੁਣ ਤੁਹਾਨੂੰ ਚੈੱਕ ਕਰਵਾਉਣੇ ਆ। ਮੈਂ ਕਹਣਾ ਬਾਈ ਕਿਆ ਬਾਤ ਆ ਯਾਰ, ਦੁੱਗਣਾ ਤਿੱਗਣਾ ਥਣ ਕਰ ਗਈ ਹਨਾ। ਸਹੀ ਗੱਲ ਆ ਬਾਈ। ਲੈ ਠੰਡੀ ਸੀਲ ਦੇਖੋ ਬਾਈ, ਗਾਂ ਵਾਲਾ ਕੰਮ ਹੀ ਆ ਨਾ ਜਮਾ। ਕਿਆ ਬਾਤ ਆ ਯਾਰ। ਲੈ ਬਾਈ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਬਾਈ, ਕਹੀ ਜੀ ਲੈ ਬਹੁਤ ਚੰਗੀ ਚਵਾਈ ਆ ਨਾ ਬਾਈ, ਮੋਟੀ ਮੋਟੀ ਆ।
ਜਮਾ ਪੋਲੀ ਚਵਾਈ ਆ ਬਾਈ ਯਾਰ।
ਪੋਲੀ ਕਿੰਨੀ ਕਾ ਬਾਈ?
ਬਹੁਤ ਪੋਲੀ ਬਾਈ, ਲੈ ਉਹੀ ਜਾਂਦਾ।
ਕਿਆ ਬਾਤ ਹੈ ਯਾਰ,
ਭਾਂ ਦੀ ਬੁੜੀ ਚੋਲੇ ਯਾਰ, ਬੰਦਾ ਚੋਲੇ, ਕੋਈ ਪ੍ਰੋਬਲਮ ਹੀ ਨਹੀਂ ਬਾਈ।
ਤੋਰ ਮਾੜੀ ਮੈਂ ਤੋਰ
ਸਹੀ ਗੱਲ ਹੈ। ਲੈ ਬਾਈ ਕਿਆ ਬਾਤ, ਤੋਰ ਦੇ ਬਾਈ।
ਹਾਂ,
ਲੈ ਬਾਈ ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ। ਬਾਕੀ ਲੇਵਾ ਵੀ ਓਨਾ ਹੀ ਚੰਗਾ ਲੱਗਿਆ ਵਾ ਕਰਮਾਂ ਨੂੰ।
ਹੌਲੀ ਹੌਲੀ ਤੋਰ।
ਕਿਆ ਬਾਤ ਹੈ, ਲੈ ਚੈੱਕ ਕਰ ਲਓ ਬਾਈ, ਬਹੁਤ ਸੋਹਣਾ ਥਣ ਕੱਢਦੀ ਆ ਬਾਈ। ਹੁਣ ਪਤਾ ਲੱਗਦਾ ਅਸਲ ਜਿਵੇਂ ਪੀੜ੍ਹੀ ਦੇ ਪਾਵੇ ਨਾਲ ਦਾ ਥਣ ਬਣ ਗਿਆ ਬਾਈ, ਹਨਾ। ਥੋੜਾ ਜਿਹਾ ਬਾਈ ਬੱਚੇ ਦਾ ਜ਼ਰੂਰ ਕਰਦੀ ਆ, ਕਿਉਂਕਿ ਕਰੀ ਜਾਂਦਾ ਪਸ਼ੂ ਤਾਜ਼ਾ ਸੂ।
ਬਾਈ ਡੰਗਰ ਵਾਲਾ ਖਾਣਾ ਖਾਣਾ ਦਾ ਬਾਈ ਕੋਈ ਚੱਕਰ ਹੀ ਨਹੀਂ ਯਾਰ।
ਹੂੰ, ਲੈ ਬਾਈ ਕਿਆ ਬਾਤ ਹੈ ਯਾਰ।
ਪੂਰਾ ਮੋਟਾ ਥਣ ਲੱਗਿਆ ਹੋਇਆ ਬਾਈ ਯਾਰ।
ਹੂੰ, ਬਾਕੀ ਬਾਈ ਕੋਈ ਵੀਰ ਛੋਟੀ ਨਾ ਸਮਝੋ, ਚਮਕ ਵਾਲੀ ਆ, ਪਲੀ ਵੀ ਹੈਗੀ, ਕਿਉਂਕਿ ਗੱਲ ਥੋੜਾ ਜਿਹਾ ਪਸ਼ੂ ਹੁਣ ਜਦੋਂ ਸੂਆ ਵਾ ਹੁੰਦਾ ਤਾਜ਼ਾ ਪੰਜ ਸੱਤ ਦਿਨ ਤਾਂ ਲੈਂਦਾ ਹੀ ਆ ਕਿ ਨਹੀਂ ਬਾਈ?
ਹਾਂ ਹਾਂ ਬਾਈ, ਅੱਜ ਦਾ ਕੱਲ ਰਾਤ ਹੀ ਸੂਈ ਆ ਬਾਈ ਯਾਰ ਇਹ।
ਤੇ ਮੁੱਲ ਇਹਦਾ ਫਿਰ ਕੀ ਰਿਹਾ?
ਠੀਕ ਆ, ਥਾਣਾ ਥੁਣਾ ਚ ਪੂਰੀ ਬਿੱਥਲ ਹੈ।
ਹਾਂ ਰਾਤ ਮੈਂ ਕਹਿਣਾ ਬਈ ਕਿਆ ਬਾਤ ਹੈ, ਲੈ ਚੈੱਕ ਕਰ ਸਕਦੇ ਹੋ, ਬੜਾ ਸੋਹਣਾ ਥਣ ਲੱਗਾ।
ਲੈ
ਬਾਕੀ ਲੇਵਾ ਵੀ ਬਹੁਤ ਚੰਗਾ।
ਠੀਕ ਆ, ਪਸਮਾ ਪਸਮਾ ਪੂਰਾ ਵਧੀਆ ਕਰਿਆ ਆਉਂਦੀ ਹੈਗੀ, ਇੱਕੋ ਜਿਹਾ ਪਸਮਾ ਕਰਿਆ ਆਉਂਦੀ ਆ।
ਹੂੰ, ਇੱਕੋ ਜਿਹਾ ਪਸਮਾ ਬਾਈ ਚਾਰੇ ਥਣਾਂ ਚ।
ਹਾਂ
ਬਾਕੀ ਚਵਾਈ ਵੀ ਕਰਮ ਵਾਲੀ ਨੂੰ ਇੱਕ ਨੰਬਰ ਲੱਗਿਆ। ਤੇ ਬਿੱਲੇ ਇਹਦਾ ਮੁੱਲ ਬਾਈ ਫਿਰ?
ਹਾਂ, ਇਹਦਾ ਮੁੱਲ ਵੀ ਫੋਨ ਤੇ ਹੀ ਕਰਾਂਗੇ ਬਾਈ।
ਲੈ
ਠੀਕ ਆ,
ਹਾਂ
ਬਾਈ ਦੁਬਾਰੇ ਫੇਰ ਬਹਿ ਗਿਆ, ਕੋਈ ਚੱਕਰ ਹੀ ਨਹੀਂ।
ਮੈਂ ਕਹਿਣਾ ਯਾਰ ਕਿਆ ਬਾਤ ਆ, ਗਾਂ ਮਾਰ ਗਈ ਹੋਈ ਆ ਇੱਕ ਤਰ੍ਹਾਂ ਦੀ ਕਰਮ ਵਾਲੀ।
ਲੈ,
ਛੱਡ ਦੇ ਕੱਟੂ ਲੈ।
ਠੰਡੀ ਸੀਲ ਚੈੱਕ ਕਰੋ ਲੈ।
ਪੂਰੀ ਠੰਡੀ ਸੀਲ ਆ ਬਾਈ ਯਾਰ।
ਹੂੰ, ਸਹੀ ਗੱਲ ਆ। ਲੈ ਮੌਜ ਨਾਲ ਖੜੀ ਆ, ਕੋਈ ਚੱਕਰ ਹੀ ਨਹੀਂ।
ਹੂੰ
ਨਹੀਂ ਦੁਬਾਰੇ ਕੱਟਰੂ ਛੱਡਣਾ ਹਨਾ,
ਹਾਂ,
ਆ ਮੈਂ ਨਹੀਂ ਗੱਲ ਲੇਵਾ ਮਗਰੋਂ ਚੈੱਕ ਕਰ ਲਾ ਬਾਈ।
ਮੌਜ ਨਾਲ ਖੜੀ ਆ ਬਈ।
ਲੈ
ਮੈਂ ਕਹਿਣਾ ਯਾਰ ਕਿਆ ਬਾਤ।
ਇਹ ਮਰਜੀ ਬੰਦਾ ਉਹ ਕਰੀ ਚੱਲੇ।
ਤੇ ਮੁੱਲ ਫਿਰ ਵੇਲੇ ਇਹਦਾ ਵੀ ਫੋਨ ਤੇ ਹੋ।
ਮੁੱਲ ਇਹਦਾ ਵੀ ਬਾਈ ਫੋਨ ਤੇ ਹੋਊਗਾ, ਹੋਊਗਾ ਜਮਾ ਜਾਇਜ਼ ਮੁੱਲ ਵੱਡੇ ਭਾਈ।
ਹੂੰ, ਠੀਕ ਆ ਬਈ, ਮੁੱਲ ਬਾਈ ਕਹਿੰਦਾ ਇਹਦਾ ਵੀ ਫੋਨ ਤੇ।
ਹਾਂ, ਬਾਕੀ ਜਮਾ ਠੰਡੀ ਸੀਲ ਆ ਯਾਰ, ਬੰਦਾ ਭਲਾ ਦੀ ਕਈ ਯਾਰ ਅਗਲੇ ਦੇ ਮੰਨ ਲਾ ਬੁੜੀਆਂ ਨੂੰ ਉਹ ਹੁੰਦਾ ਹਨਾ, ਤੇ ਬੁੜੀਆਂ ਚੋਈ ਜਾਣ, ਬੰਦਾ ਚੋਈ ਚੱਲੇ।
ਹੂੰ ਹੂੰ
ਕਈ ਯਾਰ ਅਗਲੇ ਦੇ ਮੰਨ ਲਾ ਬੰਦਾ ਚੋਂਦੇ ਆ ਬਾਈ, ਬੁੜੀਆਂ ਚੋਂਦੀਆਂ ਨਹੀਂ ਹਨਾ, ਕਿਵੇਂ ਮਰਜ਼ੀ ਚੋਈ ਚੱਲਣ ਯਾਰ,
ਹੂੰ ਸਹੀ ਗੱਲ ਆ ਬਾਈ।
ਆ ਜਾਏ ਬਾਈ, ਮਤਲਬ ਰਾਤ ਹੀ ਦੇਰ ਪਈ ਇਹਨੇ
ਕੋਈ ਪ੍ਰੋਬਲਮ ਨਹੀਂ ਬਾਈ।
ਠੀਕ ਹੈ ਬਾਈ,
ਜੇਰ ਜੂਰ ਦੀ ਵੀਡੀਓ ਸਾਰਾ ਕੁਝ ਹੈਗੀ ਆਪਣੇ ਕੋਲ।
ਓਕੇ ਬਾਈ। ਜੇ ਕੋਈ ਵੀਰ ਬਾਈ ਕਹਿੰਦਾ।
ਦੁੱਧ ਵਾਲੀ ਯਾਰ ਝੋਟੀ ਆ।
ਕੰਮ ਤੋਂ ਚੰਗੀ ਆ, ਕੋਈ ਐ ਨਹੀਂ ਵੀ ਕਿਹੜਾ ਸੂਕੇ ਬਸ ਨਿਸ਼ਾ ਹੁੰਦਾ, ਰਾਜੀ ਬਹੁਤ ਸੀ ਬਾਈ।
ਹੂੰ, ਸਹੀ ਗੱਲ ਆ ਬਾਈ।
ਹਾਂ,
ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।
ਹੁਣ ਹੁਣ ਉਤਰੀ ਆ ਝੋਟੀ ਦੇ।
ਲੈ ਬਾਈ ਉਤਰੇ ਚੰਗੀ ਤਰ੍ਹਾਂ।
ਐਂ ਖੜੀ ਰਹਿੰਦੀ ਆ ਯਾਰ ਵਿਚਾਰੀ।
ਹੂੰ, ਸਹੀ ਗੱਲ ਆ। ਲੈ ਬਾਈ।
ਜਾ।